ਵੱਧ ਰਹੀਆਂ ਵਾਰਦਾਤਾਂ, ਆਮ ਲੋਕਾਂ ਨੂੰ ਡਰ ਲੱਗਦਾ ਹੈ ਬੜਾ ਦੋਸਤੋ। ਹਰ ਰੋਜ਼ ਹੀ ਚੋਰਾਂ ਦਾ ਭਰੀ ਜਾਂਦਾ ਹੈ ਘੜਾ ਦੋਸਤੋ। ਆਪਣੇ ਦਰਾਂ ਮੂਹਰੋਂ ਵਹੀਕਲ ਚੋਰੀ ਹੋ ਰਹੇ ਨੇ, ਕਿ ਆਪਣੇ ਦਰਾਂ ਮੂਹਰੋਂ ਵਹੀਕਲ ਚੋਰੀ ਹੋ ਰਹੇ ਨੇ। ਹੁਣ ਕੀ ਆਪਣੇ ਵਾਹਨਾਂ ਨੂੰ ਕੋਠੇ ਤੇ ਕਰ ਲਈਏ ਖੜਾ ਦੋਸਤੋ, ਹੁਣ ਕੀ ਆਪਣੇ ਵਾਹਨਾਂ ਨੂੰ ਕੋਠੇ ਤੇ ਕਰ ਲਈਏ ਖੜਾ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਮੈਂ ਇੱਕ ਸਵਾਲ ਕੀਤਾ ਹੈ ਕਿ ਆਪਣੇ ਦਰਾਂ ਮੂਹਰੇ ਜਿਹੜੀ ਖੜੀ ਆਪਣੀ ਚੀਜ਼ ਹੈ ਉਹ ਚੱਕੀ ਜਾ ਰਹੀ ਹੈ, ਮੋਟਰਸਾਈਕਲਾਂ ਦੀ ਚੋਰੀ ਹੋ ਰਹੀ ਹੈ, ਸਕੂਟੀਆਂ ਦੀ ਚੋਰੀ ਹੋ ਰਹੀ ਹੈ, ਕਿ ਹੁਣ ਦੁਕਾਨਦਾਰ ਆਪਣੇ ਵਾਹਨਾਂ ਨੂੰ ਆਪਣੇ ਕੋਠੇ ਤੇ ਖੜਾ ਕਰਿਆ ਕਰਨ? ਵੱਡੇ ਸਵਾਲ ਨੇ। ਰੇਲਵੇ ਰੋਡ ਦੀ ਸੜਕ ਨੂੰ ਲੈ ਕੇ ਤਾਂ ਬਹੁਤ ਵਾਰ ਸਵਾਲ ਉੱਠਦੇ ਆ, ਲੇਕਿਨ ਹੁਣ ਜਿਹੜੇ ਮਾੜੇ ਅਨਸਰ ਆ ਉਹਨਾਂ ਦੀਆਂ ਗਤੀਵਿਧੀਆਂ ਵੀ ਜਿਹੜੀਆਂ ਇਸ ਰੋਡ ਤੇ ਵੱਧ ਚੁੱਕੀਆਂ। ਇਹ ਸਾਡਾ ਵੀਰ ਹੈ ਓਂਕਾਰ, ਇਹਨਾਂ ਦਾ ਨਾਮ ਹੈ, VIP ਸਲੂਨ 'ਚ ਇਹ ਕੰਮ ਕਰਦੇ ਨੇ, ਬੜਾ ਅੱਛਾ ਭਰਾ ਹੈ ਸਾਡਾ। ਔਰ ਇੱਥੇ ਇਹਨਾਂ ਨੇ ਆਪਣਾ ਮੋਟਰਸਾਈਕਲ ਖੜਾ ਕੀਤਾ ਸੀਗਾ। CCTV ਤੇ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ। ਇੱਕ ਜਿਹੜਾ ਚੋਰ ਆ ਉਹ ਇੱਥੇ ਆ ਕੇ ਪਹਿਲਾਂ ਖੜਾ ਰਹਿੰਦਾ, ਬੜੇ ਆਰਾਮ ਨਾਲ ਭਾਪਦਾ, ਪੂਰੀ ਆਲੇ ਦੁਆਲੇ ਨੂੰ ਦੇਖਦਾ, ਘੋਕ ਰੱਖਦਾ ਔਰ ਉਸ ਤੋਂ ਬਾਅਦ ਚਾਬੀ ਲਾਉਂਦਾ ਤੇ ਚਾਬੀ ਲਾ ਕੇ ਬੜੇ ਆਰਾਮ ਨਾਲ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਜਾਂਦਾ। ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ। ਆਲੇ ਦੁਆਲੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਣ ਦਿੰਦਾ, ਹਾਲਾਂਕਿ ਨਾਲ ਦੁਕਾਨਾਂ ਹਨ, ਪਰ ਜਿਹੜਾ ਵੀਰ ਹੈ ਇਹਨਾਂ ਦਾ VIP ਸਲੂਨ ਜਿਹੜਾ ਪੌੜੀਆਂ ਚੜ੍ਹ ਕੇ ਫਸਟ ਫਲੋਰ ਤੇ ਆ, ਤੇ ਇਹਨਾਂ ਦਾ ਧਿਆਨ ਨਹੀਂ ਪਿਆ ਔਰ ਚੋਰ ਨੇ ਇਹਨਾਂ ਦੇ ਮੋਟਰਸਾਈਕਲ ਤੇ ਧਿਆਨ ਰੱਖਿਆ ਤਾਂ ਚੋਰੀ ਜਿਹੜਾ ਮੋਟਰਸਾਈਕਲ ਇੱਥੋਂ ਕਰਕੇ ਲੈ ਗਿਆ, ਮੋਟਰਸਾਈਕਲ ਨੂੰ ਚਾਬੀ ਲਾ ਕੇ ਲੈ ਗਿਆ। ਆਪਾਂ ਓਂਕਾਰ ਵੀਰ ਤੋਂ ਜਾਣਦੇ ਆ ਉਸ ਦਿਨ ਹੋਇਆ ਕੀ। ਓਂਕਾਰ, ਕੰਪਲੇਂਟ ਕਰਾ ਦਿੱਤੀ ਹੈ ਤੇ ਹੋਇਆ ਕੀ ਇਹ ਦੱਸ ਦਿਓ
ਹਾਂਜੀ ਭਾਅ ਜੀ, ਕੰਪਲੇਂਟ ਕਰਾ ਦਿੱਤੀ ਹੈ ਅਤੇ ਮੈਂ ਤਕਰੀਬਨ 6:30 ਵਜੇ ਆਇਆ ਸੀਗਾ ਨੀਚੇ ਨੂੰ, ਤਾਂ ਉਸ ਟਾਈਮ ਖੜ੍ਹਾ ਸੀਗਾ ਮੋਟਰਸਾਈਕਲ ਅਤੇ ਬਾਅਦ ਵਿੱਚ ਮੈਂ ਉਹੀ 7:15 ਵਜੇ ਨੀਚੇ ਆਇਆ ਤਾਂ ਮੇਰਾ ਮੋਟਰਸਾਈਕਲ ਇੱਥੇ ਨਹੀਂ ਸੀਗਾ।
ਥੋੜਾ ਜਿਹਾ। ਮਤਲਬ ਪੌਣੇ ਇੱਕ ਘੰਟੇ ਦੇ ਵਿੱਚ ਵਿੱਚ ਚੋਰੀ ਹੋਇਆ।
ਹਾਂਜੀ, ਪੌਣੇ ਘੰਟੇ ਦੇ ਵਿੱਚ ਵਿੱਚ ਚੋਰੀ ਹੋ ਗਿਆ ਮੋਟਰਸਾਈਕਲ ਅਤੇ ਉਹੀ ਜਦੋਂ CCTV check ਕੀਤੀ ਤਾਂ ਉਹੀ 6:45 ਕੁ ਦੀ ਵੀਡੀਓ ਆ ਕੁਛ ਅਰਾਊਂਡ।
ਤੁਸੀਂ ਜਦੋਂ ਉੱਪਰ ਗਏ ਆ ਵਾਪਸ ਤਾਂ 15 ਮਿੰਟ ਬਾਅਦ ਚੋਰੀ ਹੋਇਆ।
ਹਾਂਜੀ, ਹਾਂ, 15 ਮਿੰਟ ਬਾਅਦ ਚੋਰੀ ਹੋ ਗਈ ਮੋਟਰਸਾਈਕਲ।
ਬੰਦੇ ਦਾ ਮੜੰਗਾ ਦੇਖਿਆ ਕੁਛ, ਕੋਈ ਅੰਦਾਜ਼ਾ ਕਿੰਨਾ ਕੁ ਕੱਦ ਹੈ? ਕਿਉਂਕਿ CCTV ਤੁਸੀਂ ਵੱਡੀ ਸਕਰੀਨ ਤੇ ਵੀ ਦੇਖੀ ਹੈ।
ਹਾਂਜੀ, ਨਹੀਂ, ਕੱਦ ਅਰਾਊਂਡ 5-7 ਕੁ ਦਾ ਹੋਣਾ ਅਤੇ ਉਹ ਸਰਦਾਰ ਬੰਦਾ ਵਾ, ਪਟਕਾ ਬੰਨਿਆ ਹੋਇਆ ਵਾ ਅਤੇ ਮੂੰਹ ਵੀ ਉਹਨੇ ਲਪੇਟ ਪਰਨਾ ਜਿਹੜਾ ਤਾਂ ਉਹ ਦੂਸਰੇ ਬੰਨ ਲੈਂਦੇ ਨੋਰਮਲ ਸਰਦਾਰ ਬੰਦੇ, ਹਾਂਜੀ, ਉਹ ਬੰਨਿਆ ਹੋਇਆ ਵਾ ਅਤੇ ਤੁਰਦਾ ਵੀ ਥੋੜ੍ਹਾ ਬੈਂਡ ਕਰਕੇ ਆ।
ਹਾਂ, ਪਰਨਾ ਬੰਨਿਆ ਕਿ ਪਟਕਾ? ਪਰਨਾ ਬੰਨਿਆ। ਹਾਂ, ਪਰਨਾ ਬੰਨਿਆ ਹੋਇਆ। ਅੱਛਾ, ਟੇਢਾ ਜਿਹਾ ਹੋ ਕੇ ਤੁਰਦਾ।
ਹਾਂਜੀ, ਟੇਢਾ ਜਿਹਾ ਹੋ ਕੇ ਤੁਰਦਾ, ਜਿੱਦਾਂ ਅੱਜ ਕੱਲ੍ਹ ਨਸ਼ੇੜੀ ਤੁਰਦੇ ਆ ਨਾ, ਜਦੋਂ ਟੁੱਟਿਆ ਹੁੰਦਾ ਮਾਲ, ਉਹ ਉੱਦਾਂ ਤੁਰਦੇ ਆ, ਥੋੜ੍ਹਾ ਉਸ ਤਰ੍ਹਾਂ ਤੁਰਦਾ ਵਾ ਅਤੇ ਉਹਦਾ ਰੁਮਾਲ ਬੰਨਿਆ ਹੋਇਆ ਮੂੰਹ 'ਤੇ, ਉਹ ਚਾਬੀ ਲਾਉਂਦਾ ਅਤੇ ਮੋਟਰਸਾਈਕਲ ਨੂੰ ਲੈ ਜਾਂਦਾ ਵਾ।
ਹੂੰ
ਮਤਲਬ 1-2 ਮਿੰਟ ਦੇ ਵਿੱਚ ਇਹ ਮੋਟਰਸਾਈਕਲ ਲੈ ਜਾਂਦਾ, ਪਤਾ ਵੀ ਨਹੀਂ ਲੱਗਣ ਦਿੰਦਾ ਕਿਸੇ ਨੂੰ, ਸ਼ੱਕ ਵੀ ਨਹੀਂ ਹੋਣ ਦਿੰਦਾ।
ਸ਼ੱਕ ਵੀ ਨਹੀਂ ਪੈਣ ਦਿੰਦਾ।
ਹਾਂਜੀ।
ਅੱਛਾ, ਤੁਹਾਡੇ ਮੋਟਰਸਾਈਕਲ ਦਾ ਨੰਬਰ ਕਿੰਨਾ?
ਮੋਟਰਸਾਈਕਲ ਦਾ ਮੇਰਾ ਨੰਬਰ ਹੈਗਾ ਜੀ PB07 AL 4742।
PB07
AL 4742।
4742।
ਹਾਂਜੀ।
ਕਲਰ?
ਸਪਲੈਂਡਰ ਬਲੈਕ ਕਲਰ ਦਾ ਜੀ।
ਸਪਲੈਂਡਰ।
ਹਾਂਜੀ, ਸਪਲੈਂਡਰ ਆ ਬਲੈਕ ਕਲਰ ਦਾ।
ਮਾਡਲ?
ਮਾਡਲ 2015 ਜੀ।
2015। ਤੇ ਹੁਣ ਮੇਰੇ ਜਿਹੜੇ ਭੈਣ ਭਰਾ ਦੇਖ ਰਹੇ ਨੇ, ਤੁਸੀਂ ਬੜੀ ਵਾਰ ਸਾਡੀ ਮਦਦ ਕੀਤੀ ਹੈ ਪਹਿਲਾਂ, ਬੜੀ ਵਾਰ ਤੁਹਾਡੇ ਸਦਕੇ, ਤੁਹਾਡੀ ਸ਼ੇਅਰਿੰਗ ਦੇ ਸਦਕੇ ਜਿਹੜੇ ਚੋਰੀ ਹੋਏ ਆ ਮੋਟਰਸਾਈਕਲ ਵਾਪਸ ਮਿਲਿਆ। ਇਸ ਵੀਰ ਦੀ ਵੀ ਆਪਾਂ ਮਦਦ ਕਰਨੀ ਹੈ, ਕਿਉਂਕਿ ਤੁਹਾਨੂੰ ਪਤਾ ਜਿਹੜਾ ਬੰਦਾ ਕੰਮ ਕਰਦਾ ਬੜੀ ਮੁਸ਼ਕਿਲ ਨਾਲ ਘਰ ਪਰਿਵਾਰ ਚਲਾਉਂਦਾ ਹੈ। ਅਸੀਂ ਸਾਰੇ ਆਪ ਵੀ ਦਰਮਿਆਨੇ ਪਰਿਵਾਰਾਂ ਚੋਂ ਜਾਂ ਮਿਡਲ ਕਲਾਸ ਫੈਮਿਲੀ ਤੋਂ, ਤੁਹਾਨੂੰ ਪਤਾ ਕਿ ਔਖਾ ਹੋ ਜਾਂਦਾ। ਔਰ ਇਹੀ ਇੱਕ ਗਹਿਣਾ ਹੁੰਦਾ ਜਿਹੜਾ ਵਾਹਨ ਹੁੰਦਾ, ਉਹਦੇ ਤੇ ਹੀ ਆਪਣਾ ਕੰਮਕਾਰ ਕਰਨਾ ਹੁੰਦਾ, ਨੌਕਰੀ ਪੇਸ਼ੇ ਤੇ ਆਉਣਾ ਹੁੰਦਾ। ਤਾਂ ਵੀਰ ਦੀ ਮਦਦ ਕਰਨੀ ਹੈ। ਜਿਹੜਾ ਚੋਰ ਹੈ, ਤੁਹਾਨੂੰ ਲੱਗਦਾ ਤੁਸੀਂ ਇਹਨੂੰ ਪਹਿਲਾਂ ਕਿਤੇ ਦੇਖਿਆ, ਜਾਣਿਆ, ਪਹਿਚਾਨਿਆ, ਤੁਸੀਂ ਪਛਾਣਦੇ ਹੋ, ਤੁਹਾਨੂੰ ਕਿਸ ਤੇ ਸ਼ੱਕ ਹੈ, ਤਾਂ ਸਾਨੂੰ ਇਤਲਾਹ ਕਰ ਦੇਣੀ ਹੈ। ਓਂਕਾਰ, ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
83609 41897।
ਇੱਕ ਵਾਰੀ ਪੰਜਾਬੀ ਚ ਵੀ।
83609 41897।
41897। ਤੁਸੀਂ ਇੱਥੇ ਕਾਲ ਕਰ ਦੇਣੀ ਹੈ ਜੇਕਰ ਤੁਸੀਂ ਚੋਰ ਨੂੰ ਪਛਾਣਦੇ, ਕਿਉਂਕਿ ਓਂਕਾਰ ਆਫ ਕੈਮਰਾ ਮੇਰੇ ਨਾਲ ਗੱਲ ਕਰ ਰਿਹਾ ਸੀ, ਕਿਸੇ ਵਿਅਕਤੀ ਨੇ ਦੱਸਿਆ, ਕਹਿੰਦਾ ਲੱਗਦਾ ਕਿ ਇਸ ਬੰਦੇ ਨੇ 2-3 ਮਹੀਨੇ ਪਹਿਲਾਂ ਚੰਡੀਗੜ੍ਹ ਰੋਡ ਤੋਂ ਵੀ ਮੋਟਰਸਾਈਕਲ ਚੱਕਿਆ ਸੀ। ਤਾਂ ਜੇਕਰ ਤੁਸੀਂ ਇਸ ਬੰਦੇ ਨੂੰ ਪਛਾਣਦੇ ਹੋ, ਮਾੜਾ ਮੋਟਾ ਸ਼ੱਕ ਹੈ, ਸਾਨੂੰ ਇਤਲਾਹ ਕਰ ਦੇਣੀ ਹੈ, ਕਿਉਂਕਿ ਬੰਦਾ ਦੇਖਣ ਨੂੰ ਨਸ਼ੇੜੀ ਲੱਗਦਾ, ਟੇਢਾ ਜਿਹਾ ਤੁਰਦਾ ਹੈ, ਸ਼ਾਤਰ ਹੈ, ਕਿਸ ਨੂੰ ਸ਼ੱਕ ਵੀ ਨਹੀਂ ਪੈਣ ਦਿੱਤਾ। ਤੇ ਜੇ ਤੁਸੀਂ ਮੋਟਰਸਾਈਕਲ ਨੂੰ ਕਿਤੇ ਸੁੰਨਾ ਖੜਾ ਦੇਖਦੇ ਆ, ਇਹਨੂੰ ਨੰਬਰ ਕਿੰਨਾ ਹੈ
83609 41897।
ਮੋਟਰਸਾਈਕਲ ਦਾ ਨੰਬਰ?
4742, PB07 AL 4742।
PB07। ਇਸ ਮੋਟਰਸਾਈਕਲ ਨੂੰ ਕਿਤੇ ਸੁੰਨਾ ਖੜਾ ਦੇਖਦੇ ਆ ਤਾਂ ਵੀ ਇਤਲਾਹ ਕਰ ਦੇਣੀ। ਜੇ ਕੋਈ ਤੁਹਾਨੂੰ ਵੇਚਣ ਆਉਂਦਾ, ਕਹਿੰਦਾ ਕਿ ਲੈ ਲਓ ਜੀ, ਮੈਨੂੰ ਜ਼ਰੂਰੀ ਕੰਮ ਹੈ ਜੀ, ਮੈਨੂੰ ਪੈਸਿਆਂ ਦੀ ਲੋੜ ਹੈ ਜੀ, ਭਾਵੇਂ ਸਸਤੇ 'ਚ ਲੈ ਲਓ, ਮੈਂ ਮੋਟਰਸਾਈਕਲ ਬਾਅਦ 'ਚ ਨਾਮ ਕਰਾ ਦੂੰਗਾ, ਤਾਂ ਵੀ ਸਾਨੂੰ ਇਤਲਾਹ ਕਰ ਦੇਣੀ ਹੈ। ਔਰ ਮੈਂ ਇੱਥੇ ਬੇਨਤੀ ਕਰ ਦੇਣੀ ਚਾਹੁੰਦਾ, ਹਮੇਸ਼ਾ ਆਪਾਂ ਕਰੀਦੀ ਆ, ਪਰ ਸਾਡੇ ਪਰਿਵਾਰਕ ਜੀ ਜਿਹੜੇ ਬਹੁਤ ਅਣਮੁੱਲੇ ਨੇ, ਫਿਰ ਵੀ ਜਿਹੜਾ ਸਾਨੂੰ ਗੁਪਤ ਇਤਲਾਹ ਕਰੂਗਾ PB32 ਵੱਲੋਂ, ਉਸ ਨੂੰ ਬਣਦਾ ਇਨਾਮ ਦਿੱਤਾ ਜਾਊਗਾ। ਮੈਨੂੰ ਪਤਾ ਸਾਡੇ ਭੈਣ ਭਰਾ, ਉਹਨਾਂ ਨੂੰ ਸਾਡੇ ਗੁਪਤ ਇਨਾਮ ਦੀ ਕੋਈ ਲੋੜ ਨਹੀਂ, ਅਣਮੁੱਲੇ ਹੋ ਤੁਸੀਂ, ਤੁਹਾਡੀ ਸੇਵਾ ਅਣਮੁੱਲੀ ਹੈ, ਪਰ ਫਿਰ ਵੀ ਬਣਦਾ ਇਨਾਮ ਜ਼ਰੂਰ ਦਿੱਤਾ ਜਾਵੇਗਾ PB32 ਵੱਲੋਂ। ਵੀਰ ਦੀ ਆਪਾਂ ਮਦਦ ਕਰਨੀ। ਇੱਕ ਵਾਰੀ ਦੁਬਾਰਾ ਦੀ ਮੋਟਰਸਾਈਕਲ ਦਾ ਨੰਬਰ ਤੇ ਫੋਨ ਨੰਬਰ ਦੱਸ ਦਿਓ।
ਮੋਟਰਸਾਈਕਲ ਦਾ ਨੰਬਰ ਹੈ ਜੀ PB07 AL 4742 ਤੇ ਮੋਬਾਈਲ ਨੰਬਰ ਹੈਗਾ 83609 41897।
ਜੀ, ਆਪਾਂ ਵੀਰ ਦੀ ਮਦਦ ਕਰਨੀ ਹੈ ਤੇ ਆਪ ਵੀ ਸੁਚੇਤ ਰਹਿਣਾ। ਮੈਂ ਬੜੀ ਵਾਰ ਕਹਿ ਚੁੱਕਾ, ਸਪਲੈਂਡਰ ਮੋਟਰਸਾਈਕਲ ਤਾਂ ਐਂ ਕਰਕੇ ਤੋੜ ਲੈਂਦੇ ਆ ਇਹ, ਇੰਨੇ ਕੁ ਝਟਕੇ ਦੀ ਲੋੜ ਹੁੰਦੀ ਆ, ਚਾਬੀ ਵੀ ਡੁਪਲੀਕੇਟ ਲਾ ਲੈਂਦੇ। ਤਾਂ ਆਪਣਾ ਬਚਾਅ ਕਰੋ, ਆਪਣੇ ਆਪ ਸੁਰੱਖਿਅਤ ਰਹੋ, ਆਪਣੇ ਆਪ ਨੂੰ ਆਪ ਸੁਰੱਖਿਆ ਦੀ ਸਹੂਲਤ ਦਿਓ, ਕਿਉਂਕਿ ਕੰਧ ਤੇ ਤਾਂ ਲਿਖਿਆ ਨਜ਼ਰ ਆ ਰਿਹਾ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਓਂਕਾਰ, ਕੋਈ ਗੱਲ ਰਹਿ ਗਈ ਹੋਵੇ ਤਾਂ?
ਨਹੀਂ।
ਚਲੋ, ਆਪਾਂ ਵੀਰ ਦੀ ਮਦਦ ਕਰਨੀ, ਸਾਡਾ ਬਹੁਤ ਪਿਆਰਾ ਵੀਰ ਹੈ ਔਰ ਵੀਆਈਪੀ ਸਲੂਨ ਦੇ ਬਾਹਰ ਅਸੀਂ ਖੜੇ ਆ। ਇੱਥੇ ਇਹਨਾਂ ਨੇ ਆਪਣਾ ਮੋਟਰਸਾਈਕਲ ਲਾਇਆ ਸੀ ਤੇ ਇੱਥੋਂ ਇਹਨਾਂ ਦੇ ਦਫ਼ਤਰ ਦੇ ਬਾਹਰ, ਇਹਨਾਂ ਦੇ ਜਿਹੜਾ ਸਲੂਨ ਹੈ ਉਸ ਦੇ ਬਾਹਰੋਂ ਕੋਈ ਮੋਟਰਸਾਈਕਲ ਚੱਕ ਕੇ ਲੈ ਗਿਆ। ਉਹਨੂੰ ਵੀ ਸ਼ਰਮ ਚਾਹੀਦੀ ਹੈ ਕਿ ਭਰਾਵੋ ਬੱਸ ਕਰੋ, ਜੇ ਸਿੱਧੇ ਰਾਹ ਤੇ ਪੈਣਾ ਚਾਹੁੰਦੇ ਤੁਹਾਡੀ ਮਦਦ ਕਰਾਂਗੇ, ਪਰ ਇਹ ਚੋਰੀਆਂ ਚਕਾਰੀਆਂ ਬੰਦ ਕਰੋ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਸਖਤ ਕਾਰਵਾਈਆਂ ਕਰੋ, ਜਿਹੜੇ ਇਦਾਂ ਮੋਟਰਸਾਈਕਲ ਚੋਰੀ ਕਰਦੇ ਨੇ ਉਹਨੂੰ ਉਚਿਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਹਰ ਆ ਕੇ ਕਿਸੇ ਹੋਰ ਨਾਲ ਇਸ ਤਰੀਕੇ ਇਹ ਗੁਨਾਹ ਨਾ ਕਰ ਸਕਣ। ਬਹੁਤ ਬਹੁਤ ਸ਼ੁਕਰੀਆ।